ਜੀ ਭੈਣ ਜੀ, ਅੱਠ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਉਹ ਬਲਾਕ ਸੰਮਤੀ ਦੀ ਚੋਣ ਜਿਤਾਈ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਨਮਸਕਾਰ ਜੀ, ਮੈਂ ਮਮਤਾ ਰਾਣੀ, ਪਿੰਡ ਡੱਲਾ ਬਲੀਮ ਤੋਂ। ਮੈਂ ਬਲਾਕ ਸਮਿਤੀ ਦੀਆਂ ਚੋਣਾਂ ਜਿੱਤੀਆਂ ਮੈਂ ਆਪਣੇ ਸਰਪੰਚਾਂ ਦੀ ਮਿਹਰਬਾਨੀ ਤੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਅਸੀਂ ਪਹਿਲਾਂ ਵੀ ਕੰਮ ਕਰਦੇ ਸੀ, ਤਾਂ ਹੁਣ ਤਾਂ ਸਾਨੂੰ ਮੌਕਾ ਮਿਲਿਆ ਹੈ ਕਿ ਅਸੀਂ ਅੱਗੇ ਵੱਧ ਕੇ ਕੰਮ ਕਰਾਂਗੇ ਤੇ ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ। ਹੁਣ ਬਹੁਤ ਤਰੀਕੇ ਨਾਲ ਕੰਮ ਕਰਾਂਗੇ, ਸਾਰਿਆਂ ਨੂੰ ਜਿੰਨੇ ਜਿੰਨੇ ਸਾਨੂੰ ਵੋਟ ਪਾਈ ਆ ਉਹਨਾਂ ਦੀ ਉਮੀਦਾਂ ਤੇ ਅਸੀਂ ਖਰੇ ਉਤਰਾਂਗੇ।
ਜੀ। ਸੋ ਫਸਟ ਟਾਈਮ ਇਲੈਕਸ਼ਨ ਲੜੇ ਹੋ, ਪਹਿਲਾਂ ਵੀ ਕੋਈ ਇਲੈਕਸ਼ਨ ਲੜ ਚੁੱਕੇ ਹੋ?
ਨਹੀਂ ਸਰ, ਅਸੀਂ ਫਸਟ ਟਾਈਮ ਹੀ ਇਲੈਕਸ਼ਨ ਲੜੇ ਆ। ਅਸੀਂ ਪਹਿਲਾਂ ਕੋਈ ਰਾਜਨੀਤੀ 'ਚ ਸਾਡਾ ਕੋਈ ਪਰਿਵਾਰ ਦਾ ਕੋਈ ਮੈਂਬਰ ਨਹੀਂ ਕਦੀ ਗਿਆ।
ਸੋ ਮੁਕਾਬਲੇ ਨੂੰ ਕਿਵੇਂ ਮੰਨਦੇ ਸੀ, ਬੜਾ ਟਫ ਹੀ ਜਾਂ ਬੜਾ ਮਤਲਬ ਸੁਖਾਲਾ ਮੁਕਾਬਲਾ ਹੈ?
ਨਹੀਂ, ਮੁਕਾਬਲਾ ਤਾਂ ਟਫ ਹੀ, ਪਰ ਫਿਰ ਵੀ ਸਾਡਾ ਮਤਲਬ ਇਦਾਂ ਦਾ ਹੀ ਰਹਿਣਾ ਬਹਿਣਾ ਲੋਕਾਂ ਨਾਲ ਹੀ ਕਿ ਸਾਨੂੰ ਉਮੀਦ ਹੀ ਕਿ ਸਾਨੂੰ ਲੋਕੀ ਜ਼ਰੂਰ ਜਿਤਾਉਣਗੇ।
ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਗਿਆ, ਸੋ ਕਿਵੇਂ ਦੇਖਦੇ ਹੋ, ਮੰਤਰੀ ਸਾਹਿਬ ਵੱਲੋਂ ਤੁਹਾਨੂੰ ਕਾਫੀ ਸਪੋਰਟ ਸੀ, ਸੋ ਕੀ ਲੱਗਦਾ ਤੁਹਾਨੂੰ ਪਾਰਟੀ ਦੇ ਨਿਸ਼ਾਨ ਨੂੰ ਵੋਟਾਂ ਮਿਲੀਆਂ ਜਾਂ ਤੁਹਾਡੇ?
ਜਿਵੇਂ ਤੁਸੀਂ ਪੁੱਛਿਆ ਹੈ ਕਿ ਵੋਟ ਤੁਹਾਨੂੰ ਕਿਹਦੇ ਅਹੁਦੇ ਤੇ ਪਈ ਆ, ਪਾਰਟੀ ਦੇ ਜਾਂ ਤੁਹਾਡੇ ਚਿਹਰੇ ਤੇ, ਅਸੀਂ ਦੱਸਣੀ ਚਾਹੁੰਦੇ ਹਾਂ ਕਿ ਸਾਡੀ ਜਿਹੜੀ 50% ਵੋਟ ਹੈ ਉਹ ਸਾਡੇ ਮੰਤਰੀ ਸਾਹਿਬ ਦੇ ਅਹੁਦੇ ਨੂੰ ਪਈ ਹੈ, ਤਾਂ 50% ਸਾਡੇ ਚਿਹਰੇ ਨੂੰ ਵੀ ਪਈ ਹੈ। ਤਾਂ ਜੀ ਅਸੀਂ ਇਸ ਲੈਵਲ ਤੇ ਹੈ ਹੀ ਕਿ ਮੇਰੇ ਜੋ ਹਸਬੈਂਡ ਆ ਉਹ ਪਹਿਲੇ ਵੀ ਸਮਾਜ ਸੇਵੀ ਸੀ, ਬਹੁਤ ਜ਼ਿਆਦਾ ਕੰਮ ਲੋਕਾਂ ਦੇ ਕਰਦੇ ਸੀ, ਤਾਂ ਹੁਣ ਵੀ ਕਰਨਗੇ। ਹੁਣ ਤਾਂ ਸਾਡੇ ਕੋਲੋਂ ਇੱਕ ਮਤਲਬ ਰਾਜਨੀਤੀ ਦਾ ਇੱਕ ਅਹੁਦਾ ਆ ਗਿਆ ਹੈ, ਜਿਹਦੇ ਕਰਕੇ ਅਸੀਂ ਹੋਰ ਵੀ ਜ਼ਿਆਦਾ ਲੋਕਾਂ ਦੇ ਕੰਮ ਕਰਾਂਗੇ।
ਜੀ। ਸੋ ਇੱਕ ਮਹਿਲਾ ਵਿੰਗ ਹੋਣ ਦੇ ਨਾਤੇ ਬਾਕੀ ਮਹਿਲਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਜਿਵੇਂ ਕਿ ਘਰਾਂ ਚੋਂ ਬਾਹਰ ਨਹੀਂ ਨਿਕਲ ਪਾਉਂਦਾ ਬਾਕੀ ਮਹਿਲਾਵਾਂ ਨੂੰ?
ਮਹਿਲਾ ਵਿੰਗ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਘਰਾਂ ਚੋਂ ਬਾਹਰ ਨਿਕਲਣਾ ਚਾਹੀਦਾ, ਮਹਿਲਾ ਨੂੰ ਵੀ ਅੱਗੇ ਵੱਧ ਕੇ ਸਾਥ ਦੇਣਾ ਚਾਹੀਦਾ ਲੋਕਾਂ ਦਾ। ਅਸੀਂ ਕਿਉਂ ਨਹੀਂ ਵੱਧ ਸਕਦੇ ਅੱਗੇ? ਵੱਧ ਸਕਨੇ ਆ, ਅਸੀਂ ਪੜ੍ਹੇ ਲਿਖੇ ਆ, ਕੋਈ ਅਨਪੜ੍ਹ ਥੋੜੀ ਆ ਜਿਹੜੇ ਅੱਗੇ ਨਹੀਂ ਜਾ ਸਕਦੇ। ਜਾ ਸਕਨੇ ਆ, ਅਸੀਂ ਵੀ ਕੰਮ ਕਰ ਸਕਨੇ ਆ। ਸਾਰੇ ਜਿਹੜੇ ਮਰਦ ਕਰ ਸਕਦੇ ਉਹ ਅਸੀਂ ਵੀ ਕਰ ਸਕਨੇ ਆ। ਜੇ ਅਸੀਂ ਬਾਹਰ ਜੌਬ ਕਰ ਸਕਨੇ ਆ ਤੇ ਅਸੀਂ ਰਾਜਨੀਤੀ ਕਿਉਂ ਨਹੀਂ ਕਰ ਸਕਦੇ? ਕਰ ਸਕਨੇ ਆ।
ਸੋ ਅੱਠ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਸੇਵਾ ਦਿੱਤੀ ਆ, ਵੱਡੀ ਜ਼ਿੰਮੇਵਾਰੀ ਹੈ। ਸੋ ਵਿਕਾਸ ਕਾਰਜਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿਕਾਸ ਕਾਫੀ ਅਜੇ ਵੀ ਫਿਲਹਾਲ ਅਧੂਰੇ ਨੇ, ਸੋ ਕਿਵੇਂ ਦੇਖਦੇ ਹੋ, ਕਿਵੇਂ?
ਅਸੀਂ ਪਹਿਲੇ ਵੀ ਸਮਾਜ ਸੇਵਾ ਦੇ ਬਹੁਤ ਕੰਮ ਕੀਤੇ ਹੈ, ਤਾਂ ਹੁਣ ਵੀ ਕਰਦੇ ਰਵਾਂਗੇ। ਜਿੰਨਾ ਕੁ ਸਾਡੇ ਕੋਲ ਹੋਏਗਾ ਅਸੀਂ ਆਪਣੇ ਕੋਲੋਂ ਵੀ ਕਰਾਂਗੇ। ਕੋਈ ਗੱਲ ਨਹੀਂ, ਸਾਨੂੰ ਵੀ ਰੱਬ ਨੇ ਇੰਨੀ ਕੁ ਬਖਸ਼ਿਸ਼ ਕੀਤੀ ਹੈ ਕਿ ਅਸੀਂ ਆਪਣੇ ਕੋਲੋਂ ਵੀ ਲੋਕਾਂ ਦੇ ਕੰਮ ਸਵਾਰ ਸਕਨੇ ਹਾਂ।
ਸੋ ਵੀਰ ਜੀ ਹੁਣੀ ਕਿਤੇ ਨਾ ਕਿਤੇ ਸਮਾਜ ਸੇਵਾ ਦੇ ਵਿੱਚ ਕਾਫੀ ਜਿਹੜਾ ਯੋਗਦਾਨ ਪਾਇਆ ਵਾ, ਕੀ ਲੱਗਦਾ ਕਿ ਉਹਦਾ ਤੁਹਾਨੂੰ ਬੈਨੀਫਿਟ ਮਿਲਿਆ ਵਾ?
ਹਾਂਜੀ, ਉਹਦਾ ਤਾਂ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ, ਕਿਉਂਕਿ ਉਹ ਤਾਂ ਪਹਿਲੇ ਹੀ ਸਮਾਜ ਸੇਵੀ ਸੀ। ਬਹੁਤ ਜ਼ਿਆਦਾ ਉਹਨਾਂ ਨੇ ਕੰਮ ਸਵਾਰੇ ਆ ਲੋਕਾਂ ਦੇ, ਬਹੁਤ ਜ਼ਿਆਦਾ ਮੁਸ਼ਕਲਾਂ ਹੱਲ ਕੀਤੀਆਂ ਲੋਕਾਂ ਦੀਆਂ। ਕੋਈ ਗਰੀਬ, ਕੋਈ ਅਮੀਰ, ਕਿਸੇ ਦਾ ਕੋਈ ਕੰਮ ਅੜਿਆ ਹੋਏ, ਉਹਨਾਂ ਨੇ ਪਹਿਲ ਦੇ ਆਧਾਰ ਤੇ ਉਹ ਕੀਤਾ ਹੈ। ਆਪਣਾ ਘਰ ਪਿੱਛੇ ਛੱਡ ਕੇ ਵੀ ਉਹਨਾਂ ਨੇ ਉਹਨਾਂ ਦੇ ਕੰਮ ਸਵਾਰੇ ਆ।
ਵਿਰੋਧੀ ਪਾਰਟੀਆਂ ਵੱਲੋਂ ਕਿਤੇ ਨਾ ਕਿਤੇ ਐਲੀਗੇਸ਼ਨ ਲਗਾਏ ਗਏ ਕਿ ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਗਈ ਆ ਉਹ ਇਲੈਕਸ਼ਨ ਦੇ ਵਿੱਚ, ਪੂਰੇ ਪੰਜਾਬ 'ਚ ਤੁਸੀਂ ਦੇਖਿਆ ਹੋਣਾ। ਸੋ ਕੀ ਲੱਗਦਾ ਤੁਹਾਡੇ ਵੀ ਇੱਥੇ ਕੋਈ ਇਦਾਂ ਦੀ ਗੱਲਬਾਤ ਹੈ?
ਨਹੀਂ, ਸਾਡੇ ਇੱਥੇ ਐਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਧੱਕੇਸ਼ਾਹੀ, ਕੋਈ ਲੜਾਈ ਝਗੜਾ ਨਹੀਂ ਹੋਇਆ। ਬੜੀ ਚੰਗੀ ਤਰ੍ਹਾਂ ਇਲੈਕਸ਼ਨ ਹੋਇਆ, ਕੋਈ ਇੱਥੇ ਲੜਾਈ ਝਗੜਾ, ਕੋਈ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਸੀ।
ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲਾਂ 'ਚ ਪਹਿਲਾਂ ਨਾਲੋਂ ਤੁਹਾਨੂੰ ਸੁਧਾਰ ਲੱਗਦਾ ਕਿ ਜਾਂ ਨਹੀਂ ਹੈ?
ਹਾਂਜੀ, ਸਕੂਲਾਂ 'ਚ ਪਹਿਲੇ ਨਾਲੋਂ ਬਹੁਤ ਜ਼ਿਆਦਾ ਸੁਧਾਰ ਆਇਆ ਹੈ। ਸਕੂਲਾਂ ਦੀ ਪੜ੍ਹਾਈ ਪਹਿਲੇ ਨਾਲੋਂ ਬਹੁਤ ਜ਼ਿਆਦਾ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਜ਼ਿਆਦਾ ਅੱਛੇ ਹੁਣ ਜਿਹੜੇ ਗੌਰਮੈਂਟ ਸਕੂਲ ਹੈ। ਮੈਂ ਖੁਦ ਟੀਚ ਕਰਾਉਂਦੀ ਹਾਂ, ਮੇਰੇ ਕੋਲ ਗੌਰਮੈਂਟ ਸਕੂਲ ਦੇ ਬੱਚੇ ਪੜ੍ਹਨ ਆਉਂਦੇ ਆ, ਤਾਂ ਉਹਨਾਂ ਦੇ ਪੜ੍ਹਾਈ ਦਾ ਲੈਵਲ ਵੀ ਬਹੁਤ ਅੱਛੇ ਬੱਚੇ ਆ। ਉਹੀ ਬੱਚੇ ਜਿਹੜੇ ਹੈ ਕਈ ਸਕੂਲ, ਨਵੋਦਿਆ ਸਕੂਲ, ਕਈ ਹੋਰ ਸਕੂਲਾਂ ਦੇ ਟੈਸਟ ਜਿਹੜੇ ਉਹ ਕਲੀਅਰ ਕਰਕੇ ਜਾਂਦੇ ਆ। ਮੇਰੇ ਕੋਲ ਪੜ੍ਹੇ ਆ, ਮੈਂ ਪੜ੍ਹਾਏ ਆ ਬੱਚੇ ਜਿਨ੍ਹਾਂ ਨੇ ਟੈਸਟ ਕਲੀਅਰ ਕੀਤੇ ਆ, ਉਹ ਗੌਰਮੈਂਟ ਸਕੂਲ ਦੇ ਹੀ ਬੱਚੇ ਆ।
ਸੋ ਹੈਲਥ ਦੀ ਸਕੀਮ ਨੂੰ ਲੈ ਕੇ ਕਿਵੇਂ ਦੇਖਦੇ ਹੋ? 10 ਲੱਖ ਵਾਲਾ ਜਿਹੜਾ ਉਹ ਹੈਲਥ ਦਾ ਕਾਰਡ ਬਣ ਰਿਹਾ ਵਾ ਪੰਜਾਬ ਸਰਕਾਰ ਵੱਲੋਂ।
ਹੈਲਥ ਬੀਮਾ ਜੋ ਪੰਜਾਬ ਸਰਕਾਰ ਨੇ ਕੀਤਾ ਹੈ, ਉਹ ਬਹੁਤ ਹੀ ਵਧੀਆ ਕੰਮ ਹੈ। ਇਹ ਜਿਹੜਾ ਬੀਮਾ ਹੈ, ਲੋਕਾਂ ਨੂੰ, ਹਰ ਇੱਕ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਦਿੱਤਾ ਗਿਆ ਹੈ। ਇਹ ਪੰਜਾਬ ਸਰਕਾਰ ਨੇ ਹੀ ਲਾਗੂ ਕੀਤਾ ਤੇ ਪੰਜਾਬ ਵਿੱਚ ਹੀ ਪਹਿਲੀ ਵਾਰੀ ਇਹ ਸਕੀਮ ਲਾਗੂ ਕੀਤੀ ਗਈ ਹੈ, ਤਾਂ ਜੋ ਲੋਕਾਂ ਨੂੰ ਬਹੁਤ ਤਹਿ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇਹ ਜੀਵਨ ਬੀਮਾ ਦਿੱਤਾ ਹੈ।
ਉਹ ਭੈਣ ਜੀ, ਤੁਹਾਨੂੰ ਅੱਠ ਪਿੰਡਾਂ ਦੇ ਲੋਕਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਮੈਸੇਜ ਕੀ ਦੇਣਾ ਚਾਹੋਗੇ ਇਹਨਾਂ ਅੱਠ ਪਿੰਡ ਲੋਕਾਂ ਨੂੰ?
ਮੈਂ ਇਹਨਾਂ ਅੱਠਾਂ ਪਿੰਡਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਤਾਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਅੱਠਾਂ ਪਿੰਡਾਂ ਦੇ, ਜਿਨ੍ਹਾਂ ਦੇ ਸਰਪੰਚਾਂ ਸਾਹਿਬਾਨਾਂ ਨੇ, ਵੋਟਰਾਂ ਸਪੋਰਟਰਾਂ ਨੇ ਮੈਨੂੰ ਵੋਟ ਪਾ ਕੇ ਜਿਤਾਇਆ ਹੈ, ਤਾਂ ਮੈਂ ਉਹਨਾਂ ਦੇ ਸਾਰੇ ਕੰਮਾਂ ਤੇ ਖਰੀ ਉਤਰਾਂਗੀ। ਜਿੰਨਾ ਹੋ ਸਕੇਗਾ ਮੈਂ ਉਹਨਾਂ ਦੀ ਮਦਦ ਕਰਾਂਗੀ।